ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਇੱਕ ਜ਼ਰੂਰੀ ਬੇਨਤੀ ਸਾਂਝੀ ਕਰਾਂਗਾ। ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਓ, ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਿਓ, ਖਾਸ ਕਰਕੇ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਤੱਕ। ਅੱਜ ਵਿਸ਼ਾ ਇਹ ਹੈ ਕਿ ਸਾਡੇ ਗੁਰੂ ਘਰ ਦੇ ਜਿਹੜੇ ਵਜ਼ੀਰ ਨੇ, ਗ੍ਰੰਥੀ ਸਾਹਿਬ ਨੇ, ਉਹ ਆਪਣੇ ਬੱਚਿਆਂ ਨੂੰ ਗ੍ਰੰਥੀ ਸਿੰਘ ਕਿਉਂ ਨਹੀਂ ਬਣਾਉਣਾ ਚਾਹੁੰਦੇ? ਗੁਰੂ ਘਰ ਦੀਆਂ ਕੀਰਤਨੀਆਂ ਸਾਹਿਬ ਆਪਣੇ ਬੱਚੇ ਨੂੰ ਕੀਰਤਨੀਆ ਕਿਉਂ ਨਹੀਂ ਬਣਾਉਣਾ ਚਾਹੁੰਦਾ? ਉਹਨਾਂ ਦੇ ਬੱਚੇ ਕੀਰਤਨੀਏ ਬਣਨ ਦੀ ਜਗ੍ਹਾ ਗਾਇਕ ਕਿਉਂ ਬਣਨ ਵੱਲ ਭੱਜਦੇ ਨੇ? ਤੇ ਕਈ ਪਿੰਡਾਂ ਦਾ ਤਾਂ ਇੰਨਾ ਬੁਰਾ ਹਾਲ ਹੈ, ਸੱਚ ਜਾਣਿਓ, ਜਦੋਂ ਗੁਰੂ ਘਰ ਦੇ ਵਿੱਚ ਨਗਰ ਕੀਰਤਨ ਕੱਢਣਾ ਹੁੰਦਾ ਨਾ, ਕਈ ਪਿੰਡਾਂ ਦੇ ਵਿੱਚੋਂ ਪੰਜ ਪਿਆਰੇ ਸਾਹਿਬਾਨ ਲੱਭਣੇ ਮੁਸ਼ਕਲ ਹੋ ਜਾਂਦੇ ਨੇ ਕਿ ਕਿੱਥੋਂ ਲੈ ਕੇ ਆਈਏ। ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਗਰ ਕੀਰਤਨ ਦੀ ਅਗਵਾਈ ਕਰਦੇ ਨੇ, ਉੱਥੇ ਪੰਜ ਪਿਆਰੇ ਸਾਹਿਬਾਨ ਅਗਵਾਈ ਕਰਨ, ਪੰਜ ਪਿਆਰੇ ਸਾਹਿਬਾਨ ਨਹੀਂ ਮਿਲਦੇ। ਇਹਦਾ ਕਾਰਨ ਕੀ ਹੈ ਕਿ ਜਿਹੜਾ ਸਿੱਖ ਧਰਮ ਹੈ ਨਿਘਾਰ ਵੱਲ ਜਾ ਰਿਹਾ ਹੈ। ਆਓ ਆਪਾਂ ਅੱਜ ਇਸ ਵਿਸ਼ੇ ਤੇ ਗੱਲ ਕਰਾਂਗੇ। ਗੁਰੂ ਪਿਆਰਿਓ, ਜਿਹੜਾ ਗੁਰੂ ਘਰ ਦਾ ਵਜ਼ੀਰ ਸਾਹਿਬ ਹੈ, ਗ੍ਰੰਥੀ ਸਿੰਘ ਹੈ, ਜਿਹਨੂੰ ਕਿ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਨੇ ਗੁਰਦੁਆਰਾ ਸਾਹਿਬ ਜੀ ਦੀ ਸੇਵਾ ਲਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਨ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਰੱਖਿਆ ਹੈ, ਉਹ ਗ੍ਰੰਥੀ ਸਿੰਘ ਖਾਸ ਕਰਕੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਕੋਈ 3000 ਤੇ, ਕੋਈ 4000 ਤੇ, ਕੋਈ 5000 ਤੇ, ਕੋਈ 7000 ਤੇ, ਕੋਈ 9000 ਤੇ ਡਿਊਟੀ ਕਰ ਰਿਹਾ ਹੈ। ਬਿਰਲੇ ਨੇ ਜਿਹੜੇ 9000 ਤੇ ਕਰ ਰਹੇ ਨੇ, ਬਾਕੀ 3-4000 ਜਾਂ 5000 ਤੇ ਡਿਊਟੀਆਂ ਕਰ ਰਹੇ ਨੇ। ਕੀ ਇੰਨੀ ਮਾਇਆ ਦੇ ਨਾਲ ਗ੍ਰੰਥੀ ਸਿੰਘ ਦਾ ਪਰਿਵਾਰ ਚੱਲਦਾ ਹੈ, ਘਰ ਚੱਲਦਾ ਹੈ? ਤੇ ਫਿਰ ਜੇ ਘਰ ਪਰਿਵਾਰ ਨਹੀਂ ਚੱਲਦਾ, ਸਾਡਾ ਨਹੀਂ ਪਰਿਵਾਰ ਚੱਲਦਾ, ਫਿਰ ਗ੍ਰੰਥੀ ਸਿੰਘ ਦਾ ਕਿੱਥੋਂ ਚੱਲਦਾ ਹੋਏਗਾ ਵੀ? ਫਿਰ ਉਹਨੇ ਹੋਰ ਮਾਇਆ ਇਕੱਠੀ ਕਰਨ ਦੇ ਲਈ, ਆਪਦਾ ਪਰਿਵਾਰ ਚਲਾਉਣ ਦੇ ਲਈ ਕੁਛ ਨਾ ਕੁਛ ਤਾਂ ਕਰਨਾ ਹੈ ਨਾ। ਤੇ ਗੁਰੂ ਘਰ ਦੇ ਵਿੱਚ ਜੇ ਇਹੀ ਗੁਰੂ ਘਰ ਦਾ ਵਜ਼ੀਰ ਉਹ ਮਾਇਆ ਤੇ ਰੱਖਿਆ ਜਾਵੇ ਜਿਹੜੀ ਮਾਇਆ ਤੇ ਉਹਦਾ ਗੁਜ਼ਾਰਾ ਹੋ ਸਕੇ, ਆਪਣੇ ਬੱਚਿਆਂ ਨੂੰ ਵਧੀਆ ਸਕੂਲਾਂ ਦੇ ਵਿੱਚ ਪੜ੍ਹਾ ਸਕੇ, ਉਹਨੂੰ ਘਰਾਂ ਦੇ ਵਿੱਚੋਂ ਰੋਟੀਆਂ ਪ੍ਰਸ਼ਾਦੇ ਇਕੱਠੇ ਕਰਨ ਦੀ ਜ਼ਰੂਰਤ ਨਾ ਪਵੇ। ਜੇਕਰ ਅਸੀਂ ਜਾਂ ਕਮੇਟੀ ਜਾਂ ਗੁਰੂ ਘਰ ਦੇ ਜਿੰਨੇ ਵੀ ਪ੍ਰਬੰਧਕ ਨੇ ਜਾਂ ਪਿੰਡ ਦੇ ਲੋਕ ਨੇ, ਜੇ ਗੁਰੂ ਘਰ ਦੇ ਵਜ਼ੀਰ ਦੀਆਂ ਲੋੜਾਂ ਪੂਰੀਆਂ ਕਰ ਦੇਣ, ਸੱਚ ਜਾਣੋ ਗੁਰਦੁਆਰਾ ਸਾਹਿਬ ਦੇ ਵਿੱਚੋਂ, ਪਿੰਡ ਦੇ ਵਿੱਚੋਂ ਪਹਿਲੇ ਨੰਬਰ ਤੇ ਮਨਮਤਾਂ ਦੂਰ ਹੋਣਗੀਆਂ, ਦੂਜੇ ਨੰਬਰ ਤੇ ਪਤਿਤਪਣਾ ਦੂਰ ਹੋਏਗਾ, ਤੀਜੇ ਨੰਬਰ ਤੇ ਵਹਿਮ ਭਰਮ ਪਖੰਡ ਦੂਰ ਹੋਣਗੇ, ਚੌਥੇ ਨੰਬਰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਜੋ ਸੱਚ ਹੈ ਉਹ ਲੋਕਾਂ ਤੱਕ ਪਹੁੰਚੇਗਾ।
ਅਸੀਂ ਮਨਮਤ ਨਾਲ ਜੁੜੇ ਹੋਏ ਹਾਂ, ਅਸੀਂ ਵਹਿਮਾਂ ਭਰਮਾਂ ਪਖੰਡਾਂ ਨਾਲ ਜੁੜੇ ਹੋਏ ਹਾਂ। ਸਾਨੂੰ ਇੱਥੋਂ ਹਟਾਉਣਾ ਕਿਹਨੇ ਆ? ਗੁਰੂ ਘਰ ਦੇ ਗ੍ਰੰਥੀ ਸਿੰਘ ਨੇ। ਹੁਣ ਗੁਰੂ ਘਰ ਦਾ ਜਿਹੜਾ ਗ੍ਰੰਥੀ ਸਿੰਘ ਹੈ, ਜਿਹੜਾ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਰੱਖਿਆ ਹੈ, ਉਹ ਤਾਂ ਵਿਚਾਰਾ 4000 ਤੇ ਰੱਖਿਆ, ਉਹਦੇ ਕੋਲ ਤਾਂ ਟਾਈਮ ਹੀ ਨਹੀਂ। ਉਹ ਕਦੇ ਵਿਚਾਰਾ ਆਪਣੇ ਘਰ ਪਰਿਵਾਰ ਨੂੰ ਪਾਲਣ ਦੇ ਲਈ ਉੱਧਰ ਭੱਜਦਾ, ਕਦੇ ਰੌਲਾ ਲਾਉਂਦਾ, ਕਦੇ ਕਿਤੇ ਜਾ ਕੇ ਪਾਠ ਕਰਦਾ, ਕਦੇ ਕਿਤੇ ਕੋਈ ਕੰਮ ਕਰਦਾ, ਫਿਰ ਕਿਤੇ ਜਾ ਕੇ ਉਹ ਗੁਰੂ ਘਰ ਦੇ ਵਿੱਚ ਆ ਕੇ ਡਿਊਟੀ ਕਰਦਾ। ਉਹਦਾ ਤਾਂ ਇੰਨਾ ਬੁਰਾ ਹਾਲ ਹੈ। ਉਸ ਗ੍ਰੰਥੀ ਸਿੰਘ ਦੇ ਜਦੋਂ ਬੱਚੇ ਵੇਖਦੇ ਨੇ, ਪਰਿਵਾਰ ਵੇਖਦਾ ਕਿ ਸਾਡਾ ਬਾਪੂ ਤਾਂ ਸਾਡਾ ਘਰ ਦਾ ਗੁਜ਼ਾਰਾ ਹੀ ਬੜੀ ਮੁਸ਼ਕਲ ਨਾਲ ਚਲਾਉਂਦਾ ਤੇ ਗੁਰੂ ਘਰ ਦਾ ਗ੍ਰੰਥੀ ਆ, ਇਸ ਕਰਕੇ ਬੱਚੇ ਫੈਸਲਾ ਕਰਦੇ ਨੇ ਅਸੀਂ ਹੋਰ ਕੋਈ ਕੰਮ ਕਰਾਂਗੇ, ਗੁਰੂ ਘਰ ਦੇ ਗ੍ਰੰਥੀ ਨਹੀਂ ਬਣਾਂਗੇ। ਜਦ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਾਨੂੰ ਆਪ ਵੀ ਪੜ੍ਹਨੀ ਚਾਹੀਦੀ ਹੈ, ਪਰ ਅਸੀਂ ਜਿਹੜੇ ਗੁਰੂ ਘਰ ਬਣਾਏ ਨੇ, ਜੋ ਸਭਨਾਂ ਦਾ ਸਾਂਝਾ ਹੁੰਦਾ, ਜਿੱਥੇ ਅਸੀਂ ਰਜਾਈਆਂ, ਤਲਾਈਆਂ, ਬਿਸਤਰੇ, ਗਦੈਲੇ, ਦਰੀਆਂ, ਐਰਾ ਵਗੈਰਾ, ਭਾਂਡੇ, ਜੋ ਵੀ ਹੈ ਬਰਤਨ ਸਮਾਨ ਰੱਖਿਆ ਹੋਇਆ, ਜੇ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਲੈ ਕੇ ਆ ਜਾ ਸਕਦਾ। ਇੱਕ ਸਾਂਝਾ ਗੁਰੂ ਘਰ ਹੁੰਦਾ, ਉੱਥੇ ਗ੍ਰੰਥੀ ਸਿੰਘ ਦੀ ਤਾਂ ਜ਼ਰੂਰਤ ਹੈ ਨਾ। ਅਸੀਂ ਸੰਥਿਆ ਵੀ ਲੈ ਸਕਦੇ ਹਾਂ ਗ੍ਰੰਥੀ ਸਿੰਘ ਤੋਂ, ਪਰ ਉਦੋਂ ਜੇ ਅਸੀਂ ਗ੍ਰੰਥੀ ਸਿੰਘ ਦੀਆਂ ਜ਼ਰੂਰਤਾਂ ਪੂਰੀਆਂ ਕਰਾਂਗੇ। ਸਾਡੇ ਤਾਂ ਗ੍ਰੰਥੀ ਸਿੰਘ ਦੀਆਂ ਜ਼ਰੂਰਤਾਂ ਹੀ ਨਹੀਂ ਪੂਰੀਆਂ ਹੁੰਦੀਆਂ, ਜਿਸ ਕਰਕੇ ਉਸਦੇ ਬੱਚੇ ਗ੍ਰੰਥੀ ਸਿੰਘ ਨਹੀਂ ਬਣਦੇ। ਤੇ ਕੀਰਤਨੀਏ ਸਿੰਘ ਦਾ ਵੀ ਇਹੀ ਹਾਲ ਹੈ। ਕੀਰਤਨੀਏ ਸਿੰਘ ਕੀਰਤਨ ਕਰਨ ਜਾਂਦੇ ਨੇ, ਤਿੰਨ ਜਣੇ ਹੁੰਦੇ ਨੇ ਤੇ 500 ਰੁਪਈਆ ਅਸੀਂ ਧਰ ਦਿੰਦੇ ਹਾਂ। ਜੇ ਅਸੀਂ 1100 ਕਹਿ ਦਈਏ, ਬਾਬਾ ਜੀ ਜਾਂ ਕੀਰਤਨੀ 1100 ਕਹਿ ਦੇਣ, ਤੇ ਤੁਸੀਂ ਦੇਖੋ ਤਿੰਨ ਜਣਿਆਂ ਨੂੰ ਕਿੰਨਾ ਆਇਆ, 3-300। ਤੇ ਫਿਰ ਸਾਡਾ ਵੀ ਮੂੰਹ ਮੋਟਾ ਹੋ ਜਾਂਦਾ, 1100 ਜੀ, ਫਲਾਨੇ ਬਾਬਾ ਜੀ ਤਾਂ 500 ਲੈਂਦੇ ਨੇ ਜਾਂ 300 ਲੈਂਦੇ ਨੇ, ਤੁਸੀਂ 1100 ਕਾਹਤੇ ਲੈਂਦੇ ਹੋ? ਅਸੀਂ ਇੱਦਾਂ ਕੀਰਤਨੀਆਂ ਨੂੰ ਕਹਿੰਦੇ ਹਾਂ। ਤੇ ਹੁਣ ਤਾਂ ਕਈ ਪ੍ਰਬੰਧਕਾਂ ਦਾ ਇਹ ਬੁਰਾ ਹਾਲ ਹੋ ਗਿਆ, ਉਹ ਤਾਂ ਕੀਰਤਨੀਆਂ ਦੇ ਹਾਰਮੋਨੀਅਮ ਤੋਂ ਵੀ ਪੈਸੇ ਚੁੱਕਣ ਲੱਗ ਗਏ। ਆ ਪਿੱਛੇ ਜੇ ਵੀਡੀਓ ਵਾਇਰਲ ਹੋਈ ਸੀ, ਸਾਰੇ ਨਹੀਂ ਕਹਿੰਦਾ ਮੈਂ, ਕੁਝ ਕੁ ਨੇ ਜਿਹੜੀ ਵੀਡੀਓ ਵਾਇਰਲ ਹੋਈ ਸੀ ਉਹਨਾਂ ਵਰਗੇ। ਸੋ ਕੀਰਤਨੀਆ ਸਿੰਘ ਦਾ ਬੱਚਾ ਵੇਖਦਾ ਵੀ ਬਾਪੂ ਸਾਡਾ ਸਾਰੀ ਦਿਹਾੜੀ ਕੀਰਤਨ ਕਰਦਾ, ਮਹੀਨਾ ਕੀਰਤਨ ਕਰਕੇ ਆਉਂਦਾ, ਮਾਇਆ ਤਾਂ ਚੱਜ ਨਾਲ ਬਣਦੀ ਨਹੀਂ, ਇੱਕ ਪ੍ਰੋਗਰਾਮ ਤੇ 1100 ਬਣ ਜੂ, 2100 ਬਣ ਜੂ, ਹਨਾ, ਤੇ ਮਹੀਨੇ ਦੇ ਵਿੱਚ ਕਿੰਨੇ ਕੁ ਪ੍ਰੋਗਰਾਮ ਹੈ, ਕਿੰਨੇ ਕੁ ਪੈਸੇ ਬਣੇ। ਪਰ ਇੱਕ ਗੱਲ ਹੈ, ਜੇ ਮੈਂ ਕਿਤੇ ਗਾਇਕ ਬਣ ਗਿਆ, ਗਾਇਕ ਬਣਨ ਤੋਂ ਬਾਅਦ ਮੈਨੂੰ ਤਾਂ ਹਜ਼ਾਰਾਂ ਨਹੀਂ ਲੱਖਾਂ ਰੁਪਈਏ ਵਿੱਚ ਲੋਕ ਬੁੱਕ ਕਰਨਗੇ। ਜੇ ਟੁੱਟਿਆ ਫੁੱਟਿਆ ਵੀ ਗਾਇਕ ਬਣ ਗਿਆ ਨਾ ਮੈਂ, ਤਾਂ ਹਜ਼ਾਰਾਂ ਦੇ ਵਿੱਚ ਤਾਂ ਮੈਨੂੰ ਪੈਸੇ ਆਉਣਗੇ। ਤੇ ਗੁਰੂ ਪਿਆਰੋ, ਸੱਚ ਜਾਣੋ, ਸਾਡੇ ਅੱਜ ਦੇ ਜਿਹੜੇ ਮਸ਼ਹੂਰ ਗਾਇਕ ਨੇ ਉਹ ਪਹਿਲਾਂ ਕੀਰਤਨੀਏ ਹੁੰਦੇ ਸੀ, ਢਾਡੀ ਹੁੰਦੇ ਸੀ ਉਹ। ਆ ਦੋ ਭਰਾ ਦਲੇਰ ਮਹਿੰਦੀ ਤੇ ਮੀਕੇ ਵੱਲ ਵੇਖ ਸਕਦੇ ਹੋ ਤੁਸੀਂ, ਗੁਰਸੇਵਕ ਮਾਨ ਤੇ ਹਰਭਜਨ ਮਾਨ ਵੱਲ ਵੇਖ ਸਕਦੇ ਹੋ। ਬਹੁਤ ਸਾਰੇ ਨੇ ਐਸੇ ਜਿਹੜੇ ਇਸ ਲਾਈਨ ਨੂੰ ਛੱਡ ਕੇ ਉੱਧਰ ਗਏ ਨੇ। ਕਿਉਂ ਗਏ ਨੇ? ਇਹਨਾਂ ਦਾ ਕਾਰਨ ਹੀ ਇਹ ਹੈ, ਅੱਜ ਦੇ ਗ੍ਰੰਥੀ ਸਿੰਘ ਦੇ ਬੱਚੇ, ਕੀਰਤਨੀਏ ਸਿੰਘ ਦੇ ਬੱਚੇ ਇਸ ਕਰਕੇ ਨਹੀਂ ਜਾ ਰਹੇ ਕਿਉਂਕਿ ਅਸੀਂ ਪਿੰਡ ਵਾਲੇ ਲੋਕ, ਸ਼ਹਿਰਾਂ ਵਾਲੇ ਲੋਕ, ਕਮੇਟੀਆਂ ਆਪਣੇ ਹੀ ਗ੍ਰੰਥੀ ਸਿੰਘ ਤੇ ਕੀਰਤਨੀਆਂ ਨੂੰ ਜੋ ਉਹਨਾਂ ਨੂੰ ਚਾਹੀਦਾ ਉਹ ਨਹੀਂ ਦੇ ਪਾਉਂਦੇ। ਤੇ ਨਾਲ ਹੀ ਪੰਜ ਪਿਆਰੇ ਸਾਹਿਬਾਨ ਇਸ ਲਈ ਨਹੀਂ ਲੱਭਦੇ ਕਿਉਂਕਿ ਗ੍ਰੰਥੀ ਸਿੰਘ ਤੋਂ ਪ੍ਰਚਾਰ ਹੀ ਨਹੀਂ ਕਰ ਹੁੰਦਾ, ਤੇ ਜਿੱਥੇ ਪ੍ਰਚਾਰ ਹੁੰਦਾ ਉੱਥੇ ਸੰਗਤ ਜਾਗਰੂਕ ਹੁੰਦੀ ਹੈ, ਸਾਡੇ ਬੱਚੇ ਨਸ਼ਿਆਂ ਤੋਂ ਵਰਜਿਤ ਹੁੰਦੇ ਨੇ, ਨਸ਼ਿਆਂ ਤੋਂ ਦੂਰ ਹੁੰਦੇ ਨੇ।
ਨਾਲ ਹੀ ਉਹ ਆਪਣਾ ਜੀਵਨ ਵਧੀਆ ਸਵਾਰਦੇ ਨੇ। ਇਸ ਕਰਕੇ ਬੇਨਤੀ ਹੈ ਬਈ ਆਪਣੇ ਗੁਰੂ ਘਰ ਦੇ ਗ੍ਰੰਥੀ ਸਿੰਘ, ਖਾਸ ਕਰਕੇ ਨੌਜਵਾਨ ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਜੋ ਤੁਹਾਡੇ ਪਿੰਡ ਦਾ, ਸ਼ਹਿਰ ਦਾ ਗ੍ਰੰਥੀ ਸਿੰਘ ਆਪਣੀਆਂ ਲੋੜਾਂ ਪੂਰੀਆਂ ਕਰਦਾ ਹੈ, ਜੇਕਰ ਉਹਦੀਆਂ ਲੋੜਾਂ ਪੂਰੀਆਂ ਨੇ, ਉਹਦੇ ਬੱਚੇ ਵਧੀਆ ਸਕੂਲ ਵਿੱਚ ਪੜ੍ਹ ਰਹੇ, ਸੱਚ ਜਾਣਿਓ ਉਹ ਤੁਹਾਡੇ ਪਿੰਡ ਵਿੱਚੋਂ, ਸ਼ਹਿਰ ਵਿੱਚੋਂ ਮਨਮਤ ਦੀਆਂ ਧੱਜੀਆਂ ਉਡਾ ਕੇ ਰੱਖ ਦੇਗਾ। ਗੁਰਬਾਣੀ ਦਾ ਜੋ ਸੱਚ ਹੈ ਉਹ ਤੁਹਾਡੇ ਕੰਨਾਂ ਤੱਕ, ਤੁਹਾਡੇ ਹਿਰਦਿਆਂ ਤੱਕ ਪਹੁੰਚਾਏਗਾ। ਉਹਨੂੰ ਇਹ ਨਹੀਂ ਡਰ ਫਿਰ ਰਹਿਣਾ ਵੀ ਮੈਨੂੰ ਗੁਰਦੁਆਰਾ ਸਾਹਿਬ ਤੋਂ ਸੱਚ ਬੋਲਣ ਤੇ ਕੱਢਦੇ ਆ ਜਾਂ ਨਹੀਂ ਕੱਢਦੇ, ਉਹਨੂੰ ਇਹ ਪਰਵਾਹ ਨਹੀਂ ਰਹਿਣੀ। ਉਹਨੂੰ ਸਿਰਫ ਤੇ ਸਿਰਫ ਇਹ ਹੋਣਾ ਮੈਂ ਸੱਚ ਬੋਲਾਂ, ਉਹ ਫਿਰ ਇੱਧਰ ਉੱਧਰ ਨਹੀਂ ਜਾਏਗਾ, ਸਿਰਫ ਤੇ ਸਿਰਫ ਸੱਚ ਬੋਲਣ ਤੇ ਗੁਰਬਾਣੀ ਦਾ ਪ੍ਰਚਾਰ ਕਰਨ ਤੇ ਫੋਕਸ ਕਰੇਗਾ। ਇਸ ਕਰਕੇ ਗੁਰੂ ਘਰ ਦੇ ਕੀਰਤਨੀਆਂ ਦੀਆਂ, ਗ੍ਰੰਥੀ ਸਿੰਘਾਂ ਦੀਆਂ ਲੋੜਾਂ ਜ਼ਰੂਰ ਪੂਰੀਆਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।